ਜਿਹੜਾ ਮਰਿਆ ਨਾ, ਸਿਰਫ ਔਰ ਸਿਰਫ ਉਹਦੇ ਨਾਲ ਕੋਈ ਜ਼ਾਤੀ ਦੁਸ਼ਮਣੀ ਨਹੀਂ ਸੀ ਕਿਸੇ ਬੰਦੇ ਦੀ। ਕੋਈ ਕਹਿੰਦਾ ਨਾ ਕਿ ਸਾਡੇ ਵਾਸਤੇ ਗਾਣੇ ਗਾਉਂਦਾ ਸੀ ਜਾਂ ਸਾਨੂੰ, ਸਾਡੇ ਬੇਲੀਆਂ ਨੂੰ ਮਰਵਾਇਆ ਸੀ ਜਾਂ ਇਹ ਕੀਤਾ ਸੀ, ਕੁਛ ਵੀ ਕੋਈ ਨਹੀਂ ਸੀ। sidhu ਦਾ ਮੋਬਾਈਲ ਚੈੱਕ ਕੀਤਾ ਜਾਵੇ ਜਾਂ ਇਹਨਾਂ ਦਾ ਕੀਤਾ ਜੇ ਨਾ, ਅਗਰ ਓਰੀਜਨਲ ਇਨਕੁਆਇਰੀ ਕੀਤੀ ਜੇ, sidhu ਦੇ ਨਾਲ 1.5 ਸਾਲ ਪੂਰੀ ਤਕਰੀਬਨ ਇਹਦੀ ਗੱਲ ਹੁੰਦੀ ਰਹੀ ਹੈ, ਗੱਪਸ਼ਪ ਹੁੰਦੀ ਰਹੀ।
ਕਿਹਦੀ?
ਲਾਰੈਂਸ ਬਿਸ਼ਨੋਈ ਦੀ ਗੱਪਸ਼ਪ ਸੀ ਇਹਨਾਂ ਦੀ ਆਪਸ 'ਚ।
sidhu ਨਾਲ ਲਾਰੈਂਸ ਦੀ?
ਹਾਂਜੀ, ਇਹਨਾਂ ਦੀ ਆਪਸ 'ਚ ਗੱਪਸ਼ਪ ਸੀ। ਉਹ ਮੁੰਡਾ ਸਿਰਫ ਮਰਿਆ ਹੀ ਸਿਰਫ ਫੇਮ ਵਾਸਤੇ ਆ। ਜਿਹੜੀਆਂ ਉਹ ਗੱਲਾਂ ਗਾਣਿਆਂ 'ਚ ਕਹਿ ਗਿਆ ਨਾ, ਸਿਰਫ ਔਰ ਫੇਮ ਤੇ ਪੈਸਾ ਸੀ ਪਿੱਛੇ ਤੇ ਸਿਰਫ ਨਾਮ ਆਪਣਾ ਬਣਾਉਣਾ ਸੀ। ਸਿਰਫ ਉਹ ਮੁੰਡੇ ਦੀ ਬਲੀ ਤਾਂ ਦਿੱਤੀ ਗਈ ਆ, ਹੋਰ ਕੋਈ ਉਹਦੇ ਨਾਲ ਜ਼ਾਤੀ ਦੁਸ਼ਮਣੀ ਕੋਈ ਨਹੀਂ ਸੀ। ਉਦੋਂ ਦੁਸ਼ਮਣੀ ਕਿੱਥੇ ਸੀ ਜਦੋਂ ਕਿ ਵੀ ਉਹ ਫਿਰ ਗੱਲਾਂ ਹੁੰਦੀਆਂ ਸੀ ਆਪਸ 'ਚ। ਜਿਹੜੇ ਉਹਦੇ ਉੱਤੇ ਇਲਜ਼ਾਮ ਲੱਗੇ ਸਨ, ਉੱਥੇ ਤੇ ਇਹਦੀ ਗੱਡੀ ਕੋਈ ਨਹੀਂ ਸੀ। ਜਿਹੜੇ ਉਹਦੇ ਉੱਤੇ ਇਲਜ਼ਾਮ ਲੱਗੇ ਸਨ ਕਿ ਵੀ ਫਲਾਣੀ ਜਗ੍ਹਾ ਤੇ ਇਹਦੀ ਗੱਡੀ ਸੀ, ਫਲਾਣੀ ਜਗ੍ਹਾ ਤੇ ਇਹਦੇ ਬੰਦੇ ਕਤਲ ਉਹ ਜਿਹੜੇ ਹੋਏ ਸਨ, ਉੱਥੇ ਤੇ ਹੈ ਹੀ ਕੋਈ ਨਹੀਂ ਸੀ, ਇਹਦੀ ਗੱਡੀ ਕੋਈ ਨਹੀਂ ਸੀ। ਸਾਨੂੰ ਸਾਰੀਆਂ ਚੀਜ਼ਾਂ ਦਾ ਪਤਾ ਹੈ। ਲੇਕਿਨ ਉਹ ਆਸਤਾ ਆਸਤਾ ਚੀਜ਼ਾਂ ਸਾਹਮਣੇ ਆਣਗੀਆਂ ਨੇ, ਇੱਕਦਮ ਨਹੀਂ। ਉਹ ਮੈਂ ਦਿੱਤੇ ਨੇ ਜਿਹੜੇ ਵਾਇਸ ਮੈਸੇਜ ਆ, ਮੈਂ ਬੀਜੇਪੀ ਦੇ ਖਿਲਾਫ ਬੋਲਿਆ ਕਿ ਬੀਜੇਪੀ ਸਪੋਰਟ ਕਰਦੀ, ਬੀਜੇਪੀ ਨੂੰ ਲੋਕ ਮਰਵਾਉਂਦੀ ਹੈ, ਬੰਦੇ ਮਰਵਾਉਂਦੀ।